ਉਹ ਨਾ ਜੀ ਮੈਂ ਦੁੱਧ ਲੈਣ ਜਾ ਰਿਹਾ ਸੀ, ਸੁਬਾਹ ਦਾ ਟਾਈਮ ਸੀਗਾ, ਸਵਾ ਕੁ ਅੱਠ ਦਾ ਟਾਈਮ ਸੀਗਾ ਜੀ। ਮੈਂ ਜਦੋਂ ਵਾਪਸ ਆਇਆ ਨਾ ਤਾਂ ਮੈਂ ਵੇਖਿਆ ਗੁਟਕਾ ਸਾਹਿਬ ਉੱਥੇ ਨਾਲੀ ਦੇ ਵਿੱਚ ਪਿਆ ਸੀਗਾ। ਅਤੇ ਨਾਲੀ 'ਚ ਵੇਖ ਕੇ ਅਤੇ ਮੈਂ ਕਿਹਾ ਵੀ ਇਹ ਤਾਂ ਗੁਟਕਾ ਸਾਹਿਬ ਆ। ਇੱਕ ਬੰਦਾ ਉੱਧਰੋਂ ਹੋਰ ਆ ਗਿਆ, ਅਸੀਂ ਫਿਰ ਸਵਾਰ ਕੇ ਦੇਖਿਆ, ਅਸੀਂ ਵੀ ਹੈ ਤਾਂ ਗੁਟਕਾ ਸਾਹਿਬ ਹੀ। ਫਿਰ ਅਸੀਂ ਚੱਕਿਆ, ਉਦੋਂ ਬਾਅਦ 'ਚ ਵੇਖਿਆ ਉਹ ਅੰਗ ਪਾੜ ਪਾੜ ਕੇ ਨਾਲੀ ਦੇ ਵਿੱਚ ਵੀ ਸਿੱਟੇ ਪਏ ਸੀ ਜੀ ਕਾਫੀ। ਫਿਰ ਅਸੀਂ ਨਾਲੀ ਦੇ ਵਿੱਚੋਂ ਸਾਰੇ ਚੱਕੇ, ਉਹ ਚੱਕ ਕੇ ਫਿਰ ਅਸੀਂ ਘਰੇ ਲਿਆਏ। ਫਿਰ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ। ਹੁਣ ਆਪੇ ਪੁਲਿਸ ਜੋ ਫੈਸਲਾ ਕਰੇਗੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਇਸ ਤੋਂ ਪਹਿਲਾਂ ਵੀ ਪ- ਪਿੰਡ ਦੇ ਵਿੱਚ ਬੇਅਦਬੀ ਹੋਈ ਸੀਗੀ?
ਹਾਂ, ਪਹਿਲਾਂ ਵੀ ਹੋਈ ਸੀ ਜੀ, ਪਹਿਲਾਂ ਵੀ ਕੈਮਰੇ ਦੇ ਵਿੱਚ ਆ ਗਿਆ ਸੀ, ਸਾਲ ਤੋਂ ਜ਼ਿਆਦਾ ਹੀ ਹੋ ਗਏ ਆ।
ਹੂੰ ਹੂੰ
ਤਾਂ ਉਹ ਤਾਂ ਫਿਰ ਕੈਮਰੇ 'ਚ ਹੀ ਆ ਗਿਆ ਸੀਗਾ, ਫਿਰ ਬੰਦਾ ਫੜ ਲਿਆ ਸੀ, ਉਹ 'ਤੇ ਕੇਸ ਚੱਲੀ ਜਾਂਦਾ।
ਤੇ ਇਹਦੇ ਨੇੜੇ ਕੋਈ ਹੈ ਨਹੀਂ ਹਲੇ ਕੈਮਰਾ ਵਗੈਰਾ?
ਇਹਦੇ ਨੇੜੇ ਸਾਨੂੰ ਕੋਈ ਕੈਮਰਾ ਕੋਈ ਦਿਸਿਆ ਨਹੀਂ, ਨੇੜੇ ਤੇੜੇ ਕੋਈ ਕੈਮਰਾ ਵੀ ਹੈ।
ਕੀ ਲੱਗਦਾ ਨਹੀਂ ਆਪਸੀ ਭਾਈਚਾਰਕ ਸਾਂਝ ਨੂੰ ਵਿਗਾੜਨ ਵਾਸਤੇ ਇੱਕ ਇਹੋ ਜਿਹੀਆਂ ਘਟਨਾ ਕੀਤੀਆਂ ਜਾਂਦੀਆਂ? ਇਹੀ ਹੋ ਸਕਦਾ।
ਇਹ ਕੋਈ ਹੈ ਤਾਂ ਜੀ ਇਹੋ ਜਿਹੀ ਸਿਆਸਤੀ ਆ, ਕੋਈ ਹੋਰ ਕੀ ਹੈ ਜੀ, ਕੋਈ ਚੰਗਾ ਕੰਮ ਤਾਂ ਹੈ ਨਹੀਂ ਗਾ ਇਹ। ਅਨਸਰ ਤਾਂ ਕੀਤਾ ਹੀ ਕਿਸੇ ਨੇ ਜੀ।
ਤੇ ਅੰਗ ਹੁਣ ਅੰਗ ਕਿਹਨਾਂ ਨੂੰ, ਪੁਲਿਸ ਨੂੰ ਸੌਂਪ ਦਿੱਤੇ?
ਨਹੀਂ ਜੀ, ਉਹ ਸਾਡੇ ਕੋਲੇ ਹਜੇ ਘਰੇ ਪਏ ਆ, ਉਹ ਗਿੱਲੇ ਹਜੇ ਅਸੀਂ ਸੁਕਾ ਰਹੇ ਹਾਂ, ਘਰੇ ਪਏ ਆ। ਕੋਈ ਗੱਲ ਨਹੀਂ, ਉਹ ਜਦੋਂ ਆਖਣਗੇ ਉਹ ਲੈ ਜਾਣਗੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਅਸੀਂ ਅੱਜ ਜਦੋਂ ਸੁਬਾਹ ਪਤਾ ਲੱਗਾ ਵੀ ਅ, ਪਿੰਡ ਗੋਲੇ ਵਾਲੇ ਦੇ ਅ, ਘਣੀਆਂ ਪੱਤੀ ਦੇ ਵਿੱਚ ਉਸੇ ਗਲੀ ਤੇ ਹੀ ਦੁਬਾਰਾ ਫੇਰ ਗੁਟਕਾ ਸਾਹਿਬ ਦੀ ਕੋਈ ਸ਼ਰਾਰਤੀ ਅਨਸਰ ਨੇ ਬੇਅਦਬੀ ਕੀਤੀ ਹੈ। ਤਾਂ ਜਦੋਂ ਮਤਲਬ ਵੀ ਕੋਈ ਬੰਦੇ ਇੱਥੋਂ ਮੁੰਡੇ ਲੰਘੇ ਆ, ਉਹਨਾਂ ਨੇ ਜੋ ਦੇਖਿਆ ਵੀ ਇਹ ਸ੍ਰੀ ਗੁਟਕਾ ਸਾਹਿਬ ਆ ਦੇ ਅੰਕ ਗਲ ਨਾਲੇ ਨਾਲੀ ਦੇ ਸਿੱਟੇ ਪਏ, ਉਹਨਾਂ ਨੇ ਚੱਕ ਕੇ ਤੇ ਇੱਥੇ ਬਾਹਰ ਰੱਖਤੇ ਆ। ਤੇ ਜਦੋਂ ਕਿਸੇ ਹੋਰ ਬੰਦੇ ਨੂੰ ਪਤਾ ਲੱਗਾ ਤੇ ਇੱਥੇ ਇਕੱਠ ਮਾਰ ਕੇ ਪ੍ਰਸ਼ਾਸਨ ਤਾਈਂ ਵੀ ਗੱਲ ਪਹੁੰਚਾਈ ਆ ਕਿ ਜਿਹੜੀ ਘਟਨਾ ਇਹ ਬਹੁਤ ਹੀ ਮੰਦਭਾਗੀ ਆ, ਜਾਂ ਕਹਿ ਲਓ ਵੀ ਇਹ ਦੋਵਾਂ ਫਿਰਕਿਆਂ 'ਚ ਪਾੜ ਪਾਉਣ ਵਾਲੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਗਾ। ਸਾਡੀ ਤਾਂ ਇਹੋ ਮੰਗ ਆ ਨਗਰ ਨਿਵਾਸੀਆਂ ਦੀ ਵੀ ਦੁਬਾਰਾ ਇਹ ਕਿਹੜੇ ਬੰਦੇ ਨੇ ਇੰਨੀ ਜੁਰਤ ਕੀਤੀ ਆ ਵੀ ਇੱਥੇ ਸ਼ਰਾਰਤ ਕਰਨ ਦੀ, ਉਹ ਦੋਸ਼ੀ ਲੱਭ ਕੇ ਪ੍ਰਸ਼ਾਸਨ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਵੇ। ਤੇ ਸਾਡੇ ਜਿਹੜੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ, ਸਾਨੂੰ ਇਹਦਾ ਭਾਰੀ ਰੋਸ ਆ, ਦੁੱਖ ਵੀ ਹੈ ਇਸ ਗੱਲ ਦਾ, ਨਹੀਂ ਹੋਣਾ ਚਾਹੀਦਾ।
ਪਿੰਡ ਦੇ ਲੋਕ ਪਿੰਡ ਦੇ ਲੋਕਾਂ ਨੂੰ ਕੀ ਅਪੀਲ ਕਰਦੇ?
ਪਿੰਡ ਦੇ ਲੋਕਾਂ ਨੂੰ ਇਹੋ ਅਪੀਲ ਆ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਸ਼ਾਂਤ ਰਹਿ ਕੇ ਤੇ ਪ੍ਰਸ਼ਾਸਨ ਦਾ ਸਾਥ ਦੇ ਕੇ ਆਪਾਂ ਜਿਹੜੇ ਦੋਸ਼ੀ ਉਹਨਾਂ ਨੂੰ ਲੱਭੀਏ ਤਾਂ ਕਿ ਅ, ਉਹਨਾਂ ਨੂੰ ਸਜ਼ਾ ਮਿਲ ਸਕੇ ਤੇ ਅੱਗੇ ਤੋਂ ਕੋਈ ਜੁਰਤ ਨਾ ਕਰੇ। ਤੇ ਪਿੰਡ ਵਾਲਿਆਂ ਨੂੰ ਇਹੋ ਅਪੀਲ ਆ ਵੀ ਆਪਾਂ ਸ਼ਾਂਤਮਈ ਰਹਿ ਕੇ ਨਾਲ ਸਾਥ ਦੇਈਏ ਤੇ ਦੋਸ਼ੀਆਂ ਨੂੰ ਲੱਭੀਏ। ਉਸ ਤੋਂ ਅੱਗੇ ਫਿਰ ਦੇਖਦੇ ਹਾਂ ਕੀ ਬਣਦਾ, ਜਦੋਂ ਕੋਈ ਦੋਸ਼ੀ ਫੜੇ ਜਾਂਦੇ ਆ ਵੀ ਕਿਹੜੇ ਫਿਰਕੇ ਦੇ ਆ, ਕੌਣ ਕਰਵਾ ਰਿਹਾ।
ਸਵੇਰੇ ਜਦੋਂ ਪਤਾ ਲੱਗਾ ਕਿ ਇੱਦਾਂ ਦਾ ਦੀ ਇੱਕ ਮੰਦਭਾਗੀ ਘਟਨਾ ਹੋਈ ਹੈ ਤੇ ਸਾਡੇ ਤੁਰੰਤ ਚੌਂਕੀ ਇੰਚਾਰਜ, ਐਸਐਚਓ, ਡੀਐਸਪੀ ਸਾਹਿਬ ਵੀ ਆਏ ਨੇ। ਮੈਂ ਮੈਂ ਫਿਰ ਮੇਰੀ ਵੀ ਡਿਊਟੀ ਲਾਈ ਹੈ, ਡੀਐਸਪੀ ਹੈੱਡਕੁਆਟਰ ਵੀ ਆਏ ਨੇ ਇੱਥੇ, ਸੀਆਈ ਇੰਚਾਰਜ ਵੀ ਆਏ ਨੇ। ਤੋ ਅਸੀਂ ਇੱਕ ਤਾਂ ਤੁਰੰਤ ਜੀ ਐਫ ਆਈ ਆਰ ਪਰਚਾ ਦਰਜ ਕਰ ਦਿੱਤਾ ਹੈਗਾ। ਕੇਰਾਂ ਜਿੰਨਾ ਬੰਦਿਆਂ ਨੇ ਦੇਖਿਆ, ਗੁਰਮੇਲ ਸਿੰਘ ਹੋਰਾਂ ਦੇ ਬਿਆਨ ਤੇ ਨਾਮਲੂਮ ਵਿਅਕਤੀਆਂ ਦੇ ਅਗੇਂਸਟ, ਅਤੇ ਉਹਦੀ ਹੁਣ ਤਫਤੀਸ਼ 'ਚ ਅਸੀਂ ਮਸਰੂਫ ਹਾਂ ਅਤੇ ਅਲੱਗ-ਅਲੱਗ ਟੀਮਾਂ ਲਾਈਆਂ ਹੋਈਆਂ ਨੇ ਤਾਂ ਜੋ ਇਹ ਜਿਹੜਾ ਕੇਸ ਹੈ ਛੇਤੀ ਤੋਂ ਛੇਤੀ ਆਪਾਂ ਕਰੈਕ ਕਰਕੇ ਅਤੇ ਜਿਹੜੇ ਇਸ ਕੇਸ ਦੇ ਦੋਸ਼ੀ ਹੈ ਇਹਨਾਂ ਨੂੰ ਆਪਾਂ ਸਜ਼ਾ ਦਵਾ ਸਕੀਏ। ਇਹਦੇ ਨਾਲ ਅਸੀਂ ਪਿੰਡ ਵਾਲਿਆਂ ਨਾਲ ਵੀ ਸ ਤਾਲਮੇਲ ਬਿਠਾ ਕੇ ਰੱਖਿਆ ਹੋਇਆ ਅਤੇ ਇਹਨਾਂ ਦੇ ਸਹਿਯੋਗ ਦੀ ਜਿਹਨੂੰ ਕੀ ਕਹਿੰਦੇ ਮੰਗ ਵੀ ਕੀਤੀ ਹੈ, ਇਹਨਾਂ ਨੇ ਪੂਰਾ ਦਿੱਤਾ ਵੀ ਹੈਗਾ। ਸਾਡੇ ਨਾਲ ਆਪਦੇ ਬੰਦੇ ਲਗਾਤੇ ਆ ਤਾਂ ਜੋ ਪਿੰਡ 'ਚ ਕੋਈ ਕਈ ਵਾਰੀ ਕੈਮਰੇ ਚੈੱਕ ਕਰਨੇ ਹੁੰਦੇ ਆ ਤਾਂ ਇਹਨਾਂ ਨੇ ਆਪਣੇ ਬੰਦੇ ਸਾਨੂੰ ਦੇ ਦਿੱਤੇ ਹੈਗੇ, ਸਾਡੀਆਂ ਟੀਮਾਂ ਦੇ ਨਾਲ ਉਹ ਲਾਤੇ ਆ, ਥਾਂ ਥਾਂ ਜਾ ਕੇ ਸਾਡੀ ਅੱਗੇ ਅੱਗੇ ਲੱਗ ਕੇ ਮਦਦ ਕਰ ਰਹੇ ਆ। ਜਿੱਦਾਂ ਪ੍ਰਧਾਨ ਜੀ ਹੋਰਾਂ ਨੇ ਬੇਨਤੀ ਕੀਤੀ ਹੈ ਪਿੰਡ ਨਗਰ ਨਿਵਾਸੀਆਂ ਨੂੰ, ਅਸੀਂ ਵੀ ਬੇਨਤੀ ਕਰਦੇ ਹੈਗੇ ਹਾਂ ਕਿ ਇਹ ਜਿਹੜਾ ਬੰਦੇ ਦੋਸ਼ੀ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਲਾਂਗੇ ਅਤੇ ਆਪਾਂ ਜਿਹੜੇ ਹੈਗੇ ਆ ਕਿ ਸ਼ਾਂਤੀ ਬਣਾ ਕੇ ਰੱਖੀਏ। ਕਿਸੇ ਸ਼ਰਾਰਤੀ ਬੰਦੇ ਦਾ ਕੰਮ ਹੈਗਾ ਅਤੇ ਉਹ ਚਾਹੁੰਦਾ ਹੈ ਕਿ ਆਪਣਾ ਮਾਹੌਲ ਖਰਾਬ ਹੋਵੇ, ਜੋ ਸ਼ਾਂਤੀ ਭੰਗ ਹੋਵੇ, ਭਾਈ ਭਾਈਚਾਰਿਆਂ 'ਚ ਆਪਸ 'ਚ ਫੂਟ ਪਵੇ। ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ। ਇਹੀ ਆਪਾਂ ਨੂੰ ਹੁਣੇ ਪ੍ਰਧਾਨ ਜੀ ਨੇ ਵੀ ਆਖਿਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਕੇਸ 'ਤੇ ਕੰਮ ਕਰ ਰਹੇ ਹਾਂ ਅਤੇ ਛੇਤੀ ਬੰਦੇ ਫੜ ਵੀ ਲਾਂਗੇ।
ਥੋੜ੍ਹੇ ਸਮੇਂ ਬਾਅਦ ਹੀ ਇਹ ਦੁਬਾਰਾ ਬੇਅਦਬੀ ਉਸੇ ਗਲੀ 'ਚ ਹੋਈ ਹੈ ਜਿੱਥੇ ਪਹਿਲਾਂ ਹੋਈ ਸੀ।
ਨਹੀਂ, ਦੇਖੋ ਜੀ, ਇਹ ਇਹ ਜਿਹਨੂੰ ਕੀ ਕਹਿੰਦੇ ਆ ਕਿ ਥੋੜ੍ਹੇ ਪਿਛਲੀ ਜਿਹੜੀ ਹੋਈ ਸੀ ਮੇਰੇ ਖਿਆਲ ਦੋ ਹਜ਼ਾਰ ਤੇਈ 'ਚ ਹੋਈ ਸੀ, ਦੋ ਹਜ਼ਾਰ ਤੇਈ ਦੇ ਸ਼ੁਰੂਆਤ 'ਚ ਹੋਈ ਸੀ। ਇਹ ਤਾਂ ਹੁਣ ਬੰਦਾ ਫੜਨ ਦੇ ਪਤਾ ਲੱਗੂਗਾ ਨਾ ਜੀ ਕਿ ਕਈ ਵਾਰੀ ਅਕਸਮਾਤ ਵੀ ਉਹ ਚੀਜ਼ਾਂ ਹੁੰਦੀਆਂ ਕਿ ਉੱਥੇ ਹੀ ਆ ਜਾਏ, ਉਹੀ ਚੀਜ਼ ਆ ਜਾਏ ਇਹ। ਪਰ ਅਸੀਂ ਫਿਰ ਜਿੱਦਾਂ ਪਹਿਲਾਂ ਵੀ ਤੁਹਾਨੂੰ ਤੁਸੀਂ ਇੱਥੇ ਹੀ ਸੀ ਕਿ ਅਸੀਂ ਬੜੀ ਛੇਤੀ ਉਹ ਕੇਸ ਕਰੈਕ ਕਰ ਲਿਆ ਸੀ। ਸੋ ਹੁਣ ਵੀ ਅਸੀਂ ਇਹ ਬਹੁਤ ਹੀ ਜਾਣੀ ਕਿ ਟੀਮਾਂ ਲਗਾਤੀਆਂ ਹੈਗੀਆਂ ਅਤੇ ਆਸ ਹੈਗੀ ਛੇਤੀ ਛੇਤੀ ਇਸ ਕੇਸ ਨੂੰ ਵੀ ਅਸੀਂ ਕਰੈਕ ਕਰ ਲਾਂਗੇ।